ਇਸ ਟਾਈਮ ਆਪਾਂ ਖੜੇ ਹਾਂ ਡਾਕਟਰ ਝਾਂਸਾ ਕਲੀਨਿਕ, ਜੋ ਦਾਦ ਚੰਬਲ ਤੇ ਫੁਲਵੈਰੀ ਦੇ ਮ- ਮੰਨੇ ਹੋਏ ਡਾਕਟਰ ਨੇ। ਸਰ, ਤੁਸੀਂ ਇੱਥੇ ਜਿਵੇਂ ਇਲਾਜ ਕਰਵਾ ਰਹੇ ਹੋ, ਕਿੰਨੇ ਕੁ ਚਿਰ ਤੋਂ ਕਰਵਾ ਰਹੇ ਹੋ?
ਮੈਂ ਬੜੀ ਦੇਰ ਦਾ ਕਰਾਇਆ, ਤਿੰਨ ਦੋ ਤਿੰਨ ਸਾਲ ਹੋ ਗਏ।
ਅੱਛਾ ਜੀ, ਤੇ ਤੁਹਾਨੂੰ ਕੋਈ ਫਰਕ ਲੱਗਿਆ?
ਫਰਕ ਹੈਗਾ।
ਠੀਕ ਹੈ ਜੀ, ਤੇ ਤੁਹਾਨੂੰ ਦੁਬਾਰਾ ਦਿੱਕਤ ਤਾਂ ਨਹੀਂ ਹੈਗੀ, ਪਰੇਸ਼ਾਨੀ ਤਾਂ ਨਹੀਂ ਆਈ ਜਿਵੇਂ ਤੁਸੀਂ ਇਲਾਜ ਕਰਵਾ ਰਹੇ ਹੋ?
ਨਾ, ਦੁਬਾਰਾ ਕੋਈ ਦਿੱਕਤ ਨਹੀਂ। ਮੈਡਮ, ਆ ਦੇਖ ਇੱਧਰ, ਆ ਦੇਖ, ਦੇਖ ਲੈ।
ਓਕੇ ਸਰ, ਇਹ ਤੁਹਾਡੇ ਪਾਸ ਜ਼ਿਆਦਾ ਹੀ ਸੀ ਵੀ ਇੰਨਾ ਹੀ ਸੀ?
ਸਾਰੇ ਮੂੰਹ ਤੇ ਸੀਗਾ ਇਹ।
ਠੀਕ ਹੈ ਜੀ।
ਇਹ ਡਾਕਟਰ ਦੀ ਬਦੌਲਤ ਹੋਇਆ ਹੈ।
ਠੀਕ ਹੈ ਜੀ। ਵਿਜ਼ਿਟ।
ਮੈਂ ਜਗਰਾਉਂ ਤੋਂ ਆਇਆ ਜੀ।
Okay sir.
ਮੇਰੇ ਨਾ ਦਾੜੀ ਦੇ ਵਾਲ ਝੜਨ ਦੀ ਪ੍ਰੋਬਲਮ ਸੀਗੀ ਤੇ ਫਿਰ ਮੈਂ ਇਹਨਾਂ ਦਾ, ਡਾਕਟਰ ਸਾਹਿਬ ਬਲਜੀਤ ਸਿੰਘ ਝਾਂਸਾ ਦਾ ਨਾਮ ਸੁਣਿਆ ਸੀਗਾ, ਸੋਸ਼ਲ ਮੀਡੀਆ ਤੇ ਐਡ ਦੇਖੀ ਸੀਗੀ ਤੇ ਬਹੁਤ ਹੀ ਫੇਮਸ ਡਾਕਟਰ ਨੇ ਔਰ ਬਹੁਤ ਵਧੀਆ ਟ੍ਰੀਟਮੈਂਟ ਕਰਦੇ ਨੇ।
ਓਕੇ ਸਰ. ਜੀ ਜੀ। ਓਕੇ ਜੀ।
ਤੇ ਮੈਨੂੰ ਮਹੀਨਾ ਹੋ ਗਿਆ ਦਵਾਈ ਲੈਂਦੇ ਨੂੰ ਤੇ ਮਹੀਨੇ ਵਿੱਚ ਮੇਰੀ ਸਾਰੀ ਪ੍ਰੋਬਲਮ ਕਲੀਅਰ ਹੋ ਗਈ। ਤੁਸੀਂ ਦੇਖ ਸਕਦੇ ਹੋ, ਹੁਣ ਮੈਨੂੰ ਕੋਈ ਵੀ ਦਿੱਕਤ ਨਹੀਂ ਹੈਗੀ। ਮੇਰੇ ਪ੍ਰੋਪਰ ਪੂਰੀ ਦਾੜੀ ਐਨ ਭਰਵੀਂ ਦਾੜੀ ਆਈ ਹੋਈ ਹੈ, ਠੀਕ ਹੈ। ਤੇ ਮੈਂ ਫੁੱਲੀ ਸੈਟੀਸਫਾਈ ਹਾਂ ਇਹਨਾਂ ਤੋਂ। ਤੇ ਮੈਨੂੰ ਨਹੀਂ, ਮੈਨੂੰ ਉਸ ਤੋਂ ਬਾਅਦ ਹੁਣ ਦੁਬਾਰਾ ਮੇਰੇ ਹਾਂ, ਵਾਲ ਝੜਨ ਦੀ ਕੋਈ ਪ੍ਰੋਬਲਮ, ਹਾਂਜੀ ਹਾਂਜੀ, ਵਾਲ ਝੜਨ ਦੀ ਕੋਈ ਪ੍ਰੋਬਲਮ ਨਹੀਂ।
ਵੀ ਤੁਹਾਨੂੰ ਦੁਬਾਰਾ ਤਾਂ ਨਹੀਂ ਦਿੱਕਤ ਪਰੇਸ਼ਾਨੀ ਆਈ ਕੋਈ? ਮਤਲਬ ਕਿ ਤੁਸੀਂ ਬਿਲਕੁਲ ਖੁਸ਼ ਹੋ ਸਾਰੇ ਜਣੇ, ਮਤਲਬ ਕਿ ਡਾਕਟਰ ਝਾਂਸਾ ਸਾਹਿਬ ਕੋਲ ਇਲਾਜ ਕਰਵਾ ਕੇ?
ਹਾਂਜੀ, ਬਿਲਕੁਲ।
ਓਕੇ ਸਰ, ਤੋ ਸਰ ਦੇਖੋ, ਇਹਨਾਂ ਪੇਸ਼ੈਂਟ ਨੇ, ਇਹਨਾਂ ਦਾ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਇਹ ਕਹਿ ਰਹੇ ਨੇ ਵੀ ਡਾਕਟਰ ਝਾਂਸਾ ਸਰ ਨੇ ਵੀ ਜੋ ਵੀ ਮਤਲਬ ਕਿ ਇਹਨਾਂ ਦਾ ਇਲਾਜ ਕੀਤਾ ਹੈ, ਉਹ ਦੁਬਾਰਾ ਕੋਈ ਪਰੇਸ਼ਾਨੀ ਨਹੀਂ ਆਈ। ਮੈਂ ਜੋਤੀ ਸੈਲਡ ਚੌਵੀ ਬਾਈ ਸੱਤ ਚੈਨਲ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਇਸ ਟਾਈਮ ਆਪਾਂ ਖੜੇ ਹਾਂ ਡਾਕਟਰ ਝਾਂਸਾ ਕਲੀਨਿਕ, ਜੋ ਦਾਦ ਚੰਬਲ ਤੇ ਫੁਲਵੈਰੀ ਦੇ ਮ- ਮੰਨੇ ਹੋਏ ਡਾਕਟਰ ਨੇ। ਆਓ ਮਿਲਦੇ ਹਾਂ ਇਹਨਾਂ ਦੇ ਪੇਸ਼ੈਂਟਾਂ ਨੂੰ ਤੇ ਕਰਾਉਂਦੇ ਹਾਂ ਇੰਟਰੋਡਕਸ਼ਨ। ਹਾਂਜੀ, ਮੈਂ ਗੱਲ ਕਰ ਰਹੀ ਸੀ ਡਾਕਟਰ ਝਾਂਸਾ ਕਲੀਨਿਕ ਦੀ, ਜਿੱਥੇ ਮੈਂ ਅੱਜ ਵਿਜ਼ਿਟ ਕੀਤਾ ਸੀਗਾ ਡਾਕਟਰ। ਆਓ ਆਪਾਂ ਗੱਲਬਾਤ ਕਰਦੇ ਹਾਂ ਡਾਕਟਰ ਝਾਂਸਾ ਸਰ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਤੁਸੀਂ ਆਹ ਡਾਕਟਰ ਪੇਸ਼ੈਂਟ ਜਿਹੜਾ ਤੁਸੀਂ ਦੇਖਦੇ ਹੋ, ਤੁਸੀਂ ਕਿੰਨੇ ਚਿਰਾਂ ਤੋਂ ਮਤਲਬ ਕਿ ਇੱਥੇ ਆਪਣਾ ਕਰ ਰਹੇ ਹੋ?
ਇਹ ਤਕਰੀਬਨ ਚਾਲੀ ਸਾਲ ਤੋਂ ਹੈ ਜੀ।
ਤੇ ਸਰ, ਜਿਹੜੇ ਤੁਸੀਂ ਹੁਣ ਦਾਦ ਫੁਲਵੈਰੀ ਜਾਂ ਡਾਕਟਰ ਚੰਬਲ ਵਗੈਰਾ ਦੇ ਤੁਸੀਂ ਕਹਿ ਲਿਖਿਆ ਹੋਇਆ ਵੀ ਇਹਨਾਂ ਨੂੰ ਕਾਫੀ ਫਰਕ ਪੈਂਦਾ ਹੈ ਡਾਕ
ਪਹਿਲਾਂ ਇੱਕ ਦੋ ਦਾਗ ਅਸੀਂ ਇੱਕ ਦਿਨ ਦੇ ਵਿੱਚ ਹੀ ਫ੍ਰੀ ਠੀਕ ਕਰਕੇ ਦਿਖਾਉਂਦੇ ਹਾਂ, ਕੋਈ ਪੈਸਾ ਨਹੀਂ ਲੈਂਦੇ। ਜਦੋਂ ਉਹਦੇ ਪਹਿਲੇ ਇੱਕ ਦੋ ਦਾਗ ਠੀਕ ਹੋ ਜਾਂਦੇ ਆ, ਦੁਬਾਰੇ ਉਹਨੂੰ ਬੁਲਾਇਆ ਜਾਂਦਾ ਪੇਸ਼ੈਂਟ ਨੂੰ, ਆਪਣੀ ਤਸੱਲੀ ਕਰਕੇ ਆਵੇ ਉਹ, ਤੇ ਉਸ ਤੋਂ ਬਾਅਦ ਫਿਰ ਪੈਸੇ ਲਏ ਜਾਂਦੇ ਆ।
ਤੇ ਫਿਰ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋ, ਕਿੰਨੇ ਕੁ ਸਾਲਾਂ ਤੋਂ ਮਤਲਬ ਕਿ ਕਰ ਰਹੇ ਹੋ?
ਪੈਂਤੀ ਚਾਲੀ ਸਾਲ ਹੋ ਗਏ।
ਪੈਂਤੀ ਚਾਲੀ ਸਾਲ ਹੋ ਗਏ ਤੁਹਾਨੂੰ। ਤੇ ਜਿਵੇਂ ਤੁਹਾਡੇ ਪੇਸ਼ੈਂਟ ਆਉਂਦੇ ਨੇ ਕਾਫੀ ਸਾਲਾਂ ਤੋਂ, ਜਿਵੇਂ ਉਹਨਾਂ ਨੂੰ ਦੁਬਾਰਾ ਤਾਂ ਨਹੀਂ ਪ੍ਰੋਬਲਮ ਹੁੰਦੀ?
ਨਹੀਂ ਨਹੀਂ, ਦੁਬਾਰਾ ਨਹੀਂ ਹੁੰਦੀ।
ਓਕੇ ਸਰ, ਤੇ ਜਿਵੇਂ ਮੰਨਿਆ ਗਿਆ ਹੈ ਕਿ ਡਾਕਟਰ ਚਾਰ ਸਾਹਿਬ ਕਹਿ ਰਹੇ ਨੇ ਜਿਵੇਂ ਇੱਕ ਦੋ ਦਾਗ ਫ੍ਰੀ ਠੀਕ ਕਰਦੇ ਨੇ ਤੇ ਇੱਕ ਵਾਰ ਦੀ ਦਵਾਈ ਵੀ ਮਤਲਬ ਕਿ ਫ੍ਰੀ ਦਿੰਦੇ ਨੇ, ਤੇ ਮਤਲਬ ਕਿ ਇਹਨਾਂ ਦਾ ਕੰਸਲਟੇਸ਼ਨ ਫੀਸ ਵੀ ਕੋਈ ਜ਼ਿਆਦਾ ਨਹੀਂ ਹੈਗੀ ਤੇ ਵਨ ਵੀਕ ਦੀ ਮੈਡੀਸਨ ਵੀ ਸਿਰਫ ਸੱਤ ਸੌ ਰੁਪਏ ਦੀ ਹੈ, ਕੋਈ ਜ਼ਿਆਦਾ ਨਹੀਂ ਹੈ। ਤੇ ਆਓ ਡਾਕਟਰ, ਜਿਵੇਂ ਤੁਹਾਡੇ ਪੇਸ਼ੈਂਟ ਆਉਂਦੇ ਨੇ ਵੀ ਇਹਨਾਂ ਨੂੰ ਕਾਫੀ ਅੱਛਾ ਰਿਜ਼ਲਟ ਮਿਲਿਆ?
ਅਸੀਂ ਇੱਕ ਦਿਨ ਦੇ ਵਿੱਚ ਸਹੀ ਕਰ ਦਿੰਦੇ, ਇੱਕ ਦਿਨ ਦੇ ਵਿੱਚ ਇੱਕ ਦੋ ਸਪੌਟ ਅਸੀਂ ਪਹਿਲਾਂ ਫ੍ਰੀ ਠੀਕ ਕਰਕੇ ਦਿਖਾਉਂਦੇ ਆ, ਫਿਰ ਉਹ ਪੇਸ਼ੈਂਟ ਤੋਂ ਪੈਸੇ ਲਏ ਜਾਂਦੇ ਆ। ਰਿਜ਼ਲਟ ਮਿਲਣ ਤੋਂ ਬਾਅਦ ਪੈਸੇ ਲਏ ਜਾਂਦੇ ਨੇ। ਇਸੇ ਤਰ੍ਹਾਂ ਅਸੀਂ ਗੰਜੇਪਣ ਦਾ ਇਲਾਜ ਕਰਦੇ ਹਾਂ।
ਠੀਕ ਹੈ ਜੀ।
ਗੰਜੇਪਣ ਦੀ ਵੀ ਜਿਹੜੀ ਡੇਢ ਮਹੀਨੇ ਦੀ ਦਵਾਈ ਪਹਿਲਾਂ ਫ੍ਰੀ ਦਿੰਦੇ ਹਾਂ, ਡੇਢ ਮਹੀਨੇ ਦੇ ਵਿੱਚ ਉਹਦੇ ਵਾਲ ਆਉਣੇ ਸ਼ੁਰੂ ਹੋ ਜਾਣਗੇ, ਫਿਰ ਅਸੀਂ ਪੈਸੇ ਲੈਂਦੇ ਹਾਂ।
ਜੀ।
ਡਾਕਟਰ ਸਾਹਿਬ ਦਾ ਮੰਨਣਾ ਇਹ ਹੈ ਜੀ ਕਿ ਇਹਨਾਂ ਨੇ ਪਹਿਲਾਂ ਇਲਾਜ ਫ੍ਰੀ ਕਰਨਾ ਹੈ, ਜੇ ਇਹਨਾਂ ਦੇ ਇਲਾਜ 'ਚ ਫਰਕ ਪੈਂਦਾ ਹੈ ਤਾਂ ਜਾ ਕੇ ਅੱਗੋਂ ਦੀ ਮਤਲਬ ਕਿ ਪੇਸ਼ੈਂਟਾਂ ਕੋਲੋਂ ਪੈਸੇ ਲੈਂਦੇ ਨੇ, ਵਰਨਾ ਨਹੀਂ। ਡਾਕਟਰ ਸਾਹਿਬ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਸਾਨੂੰ ਇੰਟਰਵਿਊ ਦਿੱਤੀ, ਮਤਲਬ ਕਿ ਆਪਣਾ ਵਧੀਆ ਕੀਮਤੀ ਵਕਤ ਸਾਨੂੰ ਦਿੱਤਾ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਜੋਤੀ ਸੈਲਡ ਚੌਵੀ ਬਾਈ ਸੱਤ ਚੈਨਲ 'ਤੇ ਤੁਹਾਡਾ ਸਵਾਗਤ ਕਰਦੀ ਹਾਂ ਜੀ। ਇੱਥੇ ਅਬਦੁੱਲਾ ਬਸਤੀ ਜੀ ਲੰਗਰ ਲਾਇਆ ਹੋਇਆ ਇਹਨਾਂ ਨੇ, ਆਓ ਪੁੱਛਦੇ ਹਾਂ ਵੀ ਕਿਸ ਚੀਜ਼ ਲਈ ਲਾਇਆ ਤੇ ਆਓ ਥੋੜ੍ਹੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਜਿਹੜਾ ਤੁਸੀਂ ਲੰਗਰ ਲਾਇਆ ਹੈ ਖੀਰ ਦਾ, ਵੀ ਇਹ ਕਿਸ ਲਈ ਲਾਇਆ ਹੈ?
ਵੈਸੇ ਖੁਸ਼ੀ ਤੌਰ ਤੇ ਲਾਈਦਾ, ਹਰ ਮਹੀਨੇ ਲਾਈਦਾ।
ਅੱਛਾ ਜੀ, ਸਰ ਤੁਸੀਂ ਹਰ ਮਹੀਨੇ ਲਾਉਂਦੇ ਹੋ ਲੰਗਰ ਜੀ?
ਹਾਂਜੀ,
ਓਕੇ ਸਰ, ਤੇ ਇਹ ਸੰਗਰਾਂਦ ਦੇ ਹੀ ਸੰਗਰਾਂਦ ਲਾਉਂਦੇ ਹੋ?
ਸੰਗਰਾਂਦ ਤੋਂ ਪਹਿਲੇ ਸੰਡੇ।
ਠੀਕ ਹੈ ਜੀ। ਤੇ ਤੋਂ ਬਹੁਤ ਸੰਗਤਾਂ, ਦੇਖੋ ਕਿੰਨਾ ਵਧੀਆ ਲ- ਖੀਰ ਦਾ ਲੰਗਰ ਤਿਆਰ ਕੀਤਾ ਇਹਨਾਂ ਨੇ।